ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ। ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ। ਮੈਂ ਤੁਹਾਡੇ ਨਾਲ ਨੂਰ ਵਰਜੋਤ ਤੇ ਤੁਸੀਂ ਦੇਖ ਰਹੇ ਹੋ ਜੀ the T V N R I. ਉੱਠ ਚੁੱਕੇ ਹੋ, ਚਾਹ ਦਾ ਕੱਪ ਹੱਥ ਵਿੱਚ ਫੜ ਰਿਹਾ ਹੈ ਤੇ ਸੋਚ ਰਹੇ ਹੋ ਕਿ ਦਿਨਚਰਿਆ ਕਿਵੇਂ ਦੀ ਸ਼ੁਰੂ ਕਰੀਏ, ਅੱਜ ਕੀ ਕਰਨਾ ਹੈ ਖਾਸ, ਕਿਹੜੇ-ਕਿਹੜੇ ਕੰਮ ਨੇ ਜਿਹੜੇ ਪੂਰੇ ਕਰਨੇ ਨੇ। ਇਹ ਸਭ ਕਰਨ ਤੋਂ ਪਹਿਲਾਂ, ਸੋਚਣ ਤੋਂ ਪਹਿਲਾਂ ਕਿਉਂ ਨਾ ਇਹ ਵੀਡੀਓ ਦੇਖ ਲਓ, ਕਿਉਂਕਿ ਹੋ ਸਕਦਾ ਹੈ ਕਿ ਇਹ ਵੀਡੀਓ ਤੁਹਾਡੇ ਅੰਦਰ ਇੱਕ ਨਵੀਂ ਮੋਟੀਵੇਸ਼ਨ ਭਰ ਦੇਵੇ। ਜ਼ਿਆਦਾ ਸਮਾਂ ਨਾ ਖਰਾਬ ਕੀਤੇ ਸ਼ੁਰੂਆਤ ਕਰਦੇ ਹਾਂ ਅੱਜ ਦੀ ਇਸ ਵੀਡੀਓ ਦੀ ਇੱਕ ਖਾਸ ਮੈਸੇਜ ਰਾਹੀਂ। ਤੁਹਾਨੂੰ ਸੁਣਾਉਣੀ ਆ ਜੀ ਮਹਾਭਾਰਤ ਦੀ ਕਹਾਣੀ। ਕੌਰਵ ਤੇ ਪਾਂਡਵ ਜੋ ਸੀਗੇ ਉਹ ਗੁਰੂ ਦਰੋਨਾਚਾਰਿਆ ਤੋਂ ਸ਼ਸਤਰ ਦੀ ਸਿੱਖਿਆ ਲੈਂਦੇ ਸੀਗੇ। ਉਹ ਬਹੁਤ ਹੀ ਮੰਨੇ ਪਰਮੰਨੇ ਗੁਰੂ ਸਨ। ਕਹਿੰਦੇ ਗੁਰੂਆਂ ਨੂੰ ਆਪਣੇ ਚੇਲਿਆਂ ਦਾ ਪਤਾ ਹੁੰਦਾ ਹੈ ਕਿ ਉਹ ਕਿੰਨਾ ਕੁ ਦਮ ਰੱਖਦੇ ਨੇ, ਯਾਨੀ ਕਿ ਮਤਲਬ ਕਿੰਨਾ ਕੁ ਉਹ ਆਪਣੇ ਲਕਸ਼ ਪ੍ਰਤੀ ਸੀਰੀਅਸ ਨੇ ਜਾਂ ਵੀ ਦ੍ਰਿੜਤਾ ਰੱਖਣੀ ਹੈ ਨਾ। ਉਹਨਾਂ ਨੂੰ ਅਰਜੁਨ ਬਾਰੇ ਇਹ ਗੱਲ ਕਲੀਅਰ ਹੋ ਗਈ ਸੀ ਕਿ ਅਰਜੁਨ ਬਹੁਤ ਹੀ ਪ੍ਰਤਿਭਾਸ਼ਾਲੀ ਨੇ ਤੇ ਉਹ ਆਪਣੇ ਕੰਮ ਪ੍ਰਤੀ ਬਹੁਤ ਹੀ ਜ਼ਿਆਦਾ ਕਹਿ ਲਓ ਕਿ ਸੀਰੀਅਸ ਨੇਗੇ, ਵੀ ਲੱਗੇ ਹੋਏ ਨੇ, ਮਿਹਨਤ ਕਰ ਰਹੇ ਨੇ, ਕਿ ਉਹਨਾਂ ਨੂੰ ਇਹ ਕਿ ਮੈਂ ਆਪਣੇ ਲਕਸ਼ ਵੱਲ ਪੂਰਨ ਤੌਰ ਤੇ ਧਿਆਨ ਕੇਂਦਰਿਤ ਕਰਨਾ। ਇੱਕ ਦਿਨ ਦਰੋਨਾਚਾਰਿਆ ਨੇ ਸਾਰੇ ਜਿਹੜੇ ਉਹਨਾਂ ਤੋਂ ਸਿੱਖਣ ਵਾਲੇ ਸੀ ਕੌਰਵ ਪਾਂਡਵ, ਉਹਨਾਂ ਨੂੰ ਬੁਲਾਇਆ, ਆਪਣੇ ਸਿੱਖਿਆਰਥੀਆਂ ਨੂੰ ਬੁਲਾਇਆ ਤੇ ਉਹਨਾਂ ਨੇ ਇੱਕ ਪੇੜ ਦੇ ਉੱਪਰ ਮੱਛੀ ਲਟਕਾ ਦਿੱਤੀ ਜੋ ਲੱਕੜ ਦੀ ਮੱਛੀ ਸੀਗੀ, ਤੇ ਉਹਨਾਂ ਸਾਰਿਆਂ ਨੂੰ ਵਾਰੀ-ਵਾਰੀ ਨਾਲ ਬੁਲਾਇਆ ਤੇ ਉਹਨਾਂ ਨੂੰ ਨਿਸ਼ਾਨਾ ਲਾਉਣ ਦੇ ਲਈ ਕਿਹਾ। ਸਭ ਤੋਂ ਪਹਿਲਾਂ ਦੁਰਯੋਧਨ ਆਏ। ਦੁਰਯੋਧਨ ਨੂੰ ਉਹਨਾਂ ਨੇ ਕਿਹਾ ਕਿ ਦੁਰਯੋਧਨ, ਤੁਹਾਨੂੰ ਕੀ ਦਿਸ ਰਿਹਾ? ਦੁਰਯੋਧਨ ਨੇ ਜਵਾਬ ਦਿੱਤਾ ਕਿ ਮੈਨੂੰ ਤਾਂ ਜੀ ਚਿੜੀਆਂ ਦਿਖ ਰਹੀਆਂ ਨੇ, ਇਹ ਪੇੜ ਦਿਖ ਰਿਹਾ ਹੈ ਤੇ ਮੱਛੀ ਵੀ ਲਮਕਦੀ ਦਿਖ ਰਹੀ ਹੈ। ਉਹਨੇ ਕਿਹਾ ਚਲੋ ਠੀਕ ਹੈ। ਹੋਰ ਇਸੇ ਤਰ੍ਹਾਂ ਬੁਲਾਏ ਜਿਨ੍ਹਾਂ ਨੂੰ ਸਿਖਾਉਂਦੇ ਸੀ। ਸਾਰਿਆਂ ਨੇ ਇਹੀ ਗੱਲ ਦੀ ਜਵਾਬ ਦਿੱਤੀ। ਉਹਨਾਂ ਨੇ ਇਹੀ ਕਿਹਾ ਕਿ ਸਾਨੂੰ ਤਾਂ ਪੇੜ ਵੀ ਦਿਖ ਰਿਹਾ, ਸਾਨੂੰ ਮੱਛੀ ਵੀ ਦਿਖ ਰਹੀ ਹੈ ਤੇ ਚਿੜੀਆਂ ਵੀ ਦਿਖ ਰਹੀਆਂ ਨੇ। ਉਸ ਤੋਂ ਬਾਅਦ ਵਾਰੀ ਆਉਂਦੀ ਹੈ ਅਰਜੁਨ ਦੀ। ਅਰਜੁਨ ਆਏ, ਉਹਨਾਂ ਨੇ ਕਿਹਾ ਕਿ ਅਰਜੁਨ, ਤੈਨੂੰ ਕੀ ਦਿਸ ਰਿਹਾ? ਅਰਜੁਨ ਨੇ ਕਿਹਾ ਕਿ ਗੁਰੂ ਜੀ, ਮੈਨੂੰ ਇਹ ਮੱਛੀ ਦੀ ਅੱਖ ਦਿਖ ਰਹੀ ਹੈ, ਕਿਉਂਕਿ ਦਰੋਨਾਚਾਰਿਆ ਨੇ ਉਹਨਾਂ ਨੂੰ ਸਾਰਿਆਂ ਨੂੰ ਮੱਛੀ ਦੀ ਅੱਖ ਤੇ ਨਿਸ਼ਾਨਾ ਲਾਉਣ ਦੇ ਲਈ ਕਿਹਾ ਸੀਗਾ। ਤੇ ਅਰਜੁਨ ਪਹਿਲੇ ਦਿਨ ਤੋਂ ਪ੍ਰਤਿਭਾਸ਼ਾਲੀ ਸੀ ਤੇ ਉਹਨਾਂ ਦਾ ਆਪਣੇ ਕੰਮ ਪ੍ਰਤੀ ਕਹਿ ਲਓ ਕਿ ਆਪਦੇ ਲਕਸ਼ ਪ੍ਰਤੀ ਬਹੁਤ ਹੀ ਜ਼ਿਆਦਾ ਧਿਆਨ ਸੀਗਾ, ਤੇ ਉਹਨਾਂ ਨੇ ਧਿਆਨ ਕੇਂਦਰਿਤ ਕੀ ਕੀਤਾ ਮੱਛੀ ਦੀ ਅੱਖ ਦੇ ਉੱਤੇ, ਕਿ ਮੱਛੀ ਦੀ ਅੱਖ ਤੇ ਨਿਸ਼ਾਨਾ ਲਾਉਣਾ। ਬਾਕੀ ਸਾਰਿਆਂ ਨੇ ਜੋ ਜਵਾਬ ਦਿੱਤੇ ਉਹ ਵੱਖਰੇ ਸੀ। ਉਹਨਾਂ ਨੇ ਬਹੁਤ ਕੁਝ ਦੇਖਿਆ, ਪਰ ਅਰਜੁਨ ਨੇ ਸਿਰਫ ਮੱਛੀ ਦੀ ਅੱਖ ਦੇਖੀ ਤੇ ਉਹਨਾਂ ਨੇ ਕਿਹਾ ਕਿ ਅਰਜੁਨ ਨਿਸ਼ਾਨਾ ਲਾਓ। ਫਿਰ ਉਹਨਾਂ ਨੇ ਨਿਸ਼ਾਨਾ ਲਾਇਆ। ਉਹਨਾਂ ਨੇ ਕਿਹਾ ਕਿ ਤੈਨੂੰ ਕੁਝ ਨਹੀਂ ਦੇਖਿਆ, ਇੱਥੇ ਪੇੜ ਵੀ ਸੀਗੇ, ਮੱਛੀ ਵੀ ਲਮਕ ਰਹੀ ਸੀ, ਚਲੋ ਆ ਚਿੜੀਆਂ ਵੀ ਚਹਿਕਦੀਆਂ ਸੀਗੀਆਂ। ਤਾਂ ਅਰਜੁਨ ਨੇ ਜਵਾਬ ਦਿੱਤਾ ਕਿ ਮੈਨੂੰ ਤਾਂ ਜੀ ਕੁਝ ਵੀ ਨਹੀਂ ਦਿਖ ਰਿਹਾ, ਮੈਨੂੰ ਸਿਰਫ ਉਹੀ ਦਿਖ ਰਹੀ ਹੈ।
ਸੋ ਇਹੀ ਗੱਲਾਂ ਸਾਡੀ ਜ਼ਿੰਦਗੀ ਦੇ ਨਾਲ ਕੁਝ ਜੁੜੀਆਂ ਹੋਈਆਂ ਨੇਗੀਆਂ। ਜ਼ਿੰਦਗੀ ਦੇ ਵਿੱਚ ਅਸੀਂ ਬਹੁਤ ਸਾਰੇ ਗੋਲ ਫਿੱਟ ਕੀਤੇ ਹੁੰਦੇ ਨੇ ਕਿ ਅਸੀਂ ਇਹ ਚੀਜ਼ ਨੂੰ ਪਾ ਲੈਣਾ, ਅਸੀਂ ਸਫਲ ਹੋਣਾ, ਤੇ ਉਹਦੇ ਪ੍ਰਤੀ ਅਸੀਂ ਕਿੰਨੇ ਕੁ ਜ਼ਿਆਦਾ ਮਿਹਨਤ ਕਰ ਰਹੇ, ਕਿੰਨੇ ਕੁ ਜ਼ਿਆਦਾ ਅਸੀਂ ਸੀਰੀਅਸ ਹੁੰਨੇ ਆ। ਜਿਵੇਂ ਕਿ ਅਰਜੁਨ ਦਾ ਨਿਸ਼ਾਨਾ ਉਹਦੀ ਅੱਖ ਤੇ ਸੀ, ਮੱਛੀ ਦੀ, ਤੇ ਜਿਵੇਂ ਸਾਡਾ ਨਿਸ਼ਾਨਾ ਕਿਸੇ ਹੋਰ ਚੀਜ਼ ਤੇ ਹੈ। ਜੋ ਅਸੀਂ ਕਰਨਾ ਹੈ ਉਸ ਪ੍ਰਤੀ ਅਸੀਂ ਪੂਰਾ ਦ੍ਰਿੜ ਇਰਾਦੇ ਦੇ ਨਾਲ ਪੂਰਾ ਕਰਕੇ ਚੱਲੀਏ, ਪੂਰੇ ਹੌਸਲੇ ਨਾਲ ਚੱਲੀਏ, ਪੋਜ਼ਿਟਿਵਿਟੀ ਨਾਲ ਚੱਲੀਏ ਕਿ ਅਸੀਂ ਇਹ ਕੰਮ ਕਰਨਾ ਹੀ ਕਰਨਾ ਹੈ। ਰਸਤੇ ਦੇ ਵਿੱਚ ਬਹੁਤ ਸਾਰੀਆਂ ਮੁਸੀਬਤਾਂ ਆਉਣਗੀਆਂ, ਬਹੁਤ ਸਾਰੀਆਂ ਦਿੱਕਤਾਂ ਆਉਣਗੀਆਂ, ਤੁਹਾਡੇ ਰਾਹ ਦੇ ਵਿੱਚ ਰੋੜੇ ਸਿੱਟੇ ਜਾਣਗੇ ਕਿ ਤੁਸੀਂ ਉਹ ਕੰਮ ਨਾ ਕਰ ਪਾਓ। ਪਰ ਰੁਕਾਵਟਾਂ ਆਉਂਦੀਆਂ ਹੀ ਆਉਂਦੀਆਂ ਨੇ, ਪਰ ਇਹਨਾਂ ਰੁਕਾਵਟਾਂ ਨੂੰ ਜੋ ਪਾਰ ਕਰਦੇ ਨੇ ਉਹੀ ਅਸਲ ਜ਼ਿੰਦਗੀ ਦੇ ਹੀਰੋ ਹੁੰਦੇ ਨੇ ਕਿ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਕੀਤਾ। ਸੋ ਅਸੀਂ ਲੋਕ ਜੋ ਹੁੰਦੇ ਆ, ਸਾਨੂੰ ਸਭ ਤੋਂ ਪਹਿਲਾਂ ਇਹ ਕਲੀਅਰ ਕਰਨਾ ਚਾਹੀਦਾ ਕਿ ਸਾਡਾ ਗੋਲ ਹੈ ਕੀ ਹੈ। ਐਵੇਂ ਇੱਧਰ ਉੱਧਰ ਦੇ ਚੱਕਰ 'ਚ ਨਹੀਂ ਪੈਣਾ ਚਾਹੀਦਾ। ਕਿਸੇ ਨੇ ਕਹਿ ਦਿੱਤਾ ਕਿ ਅਸੀਂ ਇਹ ਚੀਜ਼ ਕਰਨੀ ਹੈ, ਠੀਕ ਹੈ, ਮੈਂ ਕਰਨਾ। ਕਿਸੇ ਨੇ ਕਹਿ ਦਿੱਤਾ ਨਹੀਂ, ਤੈਨੂੰ ਇਸ ਕੰਮ 'ਚ ਫਾਇਦਾ, ਤੂੰ ਇਹ ਕੰਮ ਕਰ ਲੈ। ਕਿਸੇ ਨੇ ਕਿਹਾ ਕਿ ਇੱਦਾਂ, ਅਸੀਂ ਲੋਕਾਂ ਦੀ ਮੰਨ ਕੇ ਜਾਂ ਇੱਧਰ ਉੱਧਰ ਧਿਆਨ ਆਪਣਾ ਭਟਕਾ ਲੈਂਦੇ ਹਾਂ। ਸੁਣੋ ਸਭ ਦੀ, ਕਰੋ ਮਨ ਦੀ, ਉਹ ਗੱਲ ਤਾਂ ਸਭ ਨੇ ਸੁਣੀ ਹੋਊਗੀ। ਤੁਹਾਡੇ ਮਨ ਦੇ ਵਿੱਚ ਕਲੀਅਰ ਹੋਣਾ ਚਾਹੀਦਾ ਹੈ, ਤੁਹਾਡੇ ਦਿਮਾਗ ਦੇ ਵਿੱਚ ਇਹ ਗੱਲ ਬਹਿਣੀ ਚਾਹੀਦੀ ਹੈ ਕਿ ਤੁਸੀਂ ਐਕਚੁਅਲ ਦੇ ਵਿੱਚ ਕਰਨਾ ਕੀ ਹੈ। ਪਹਿਲਾਂ ਕਲੀਅਰ ਹੋ, ਫਿਰ ਕਲੀਅਰ ਹੋ ਤੇ ਫਿਰ ਉਸ ਚੀਜ਼ ਤੇ ਨਿਸ਼ਾਨਾ ਰੱਖੋ। ਜ਼ਿੰਦਗੀ 'ਚ ਬਹੁਤ ਸਾਰੀਆਂ ਚੀਜ਼ਾਂ ਨੇ, ਬਹੁਤ ਸਾਰੇ ਹਾਲਾਤਾਂ ਦੇ ਵਿੱਚੋਂ ਤੁਹਾਨੂੰ ਲੰਘਣਾ ਪੈ ਸਕਦਾ ਹੈ, ਪਰ ਕਦੇ ਵੀ ਡੋਲਣਾ ਨਹੀਂ ਚਾਹੀਦਾ। ਹਮੇਸ਼ਾ ਧਿਆਨ ਆਪਣੇ ਲਕਸ਼ ਤੇ ਕੇਂਦਰਿਤ ਕਰਨਾ ਚਾਹੀਦਾ ਹੈ। ਉਮੀਦ ਕਰਦੀ ਹਾਂ ਕਿ ਇਹ ਵੀਡੀਓ ਬਹੁਤ ਪਸੰਦ ਆਈ ਹੋਊਗੀ। ਸੋ ਤੁਸੀਂ ਵੀ ਦਿਨ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਸੋਚੀਆਂ ਹੋਣਗੀਆਂ ਜਾਂ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਸੋਚੀਆਂ ਹੋਣਗੀਆਂ ਕਿ ਅਸੀਂ ਇਹ ਕੰਮ ਕਰਨਾ ਹੀ ਕਰਨਾ। Focus on your goal.